ਨੈਕਸਟ ਨਿਊਜ਼ ਇਹ ਹੈ ਕਿ Canada extends Atlantic Immigration Pilot Program. So AIPP extend ਕਰ ਦਿੱਤਾ ਕੈਨੇਡਾ ਗਵਰਨਮੈਂਟ ਨੇ। 4 ਮਾਰਚ ਦੀ ਇਹ ਖਬਰ ਹੈ। Canada is extending its Atlantic Immigration Pilot to December 2021. So 1921 ਤੱਕ AIPP ਵਧਾ ਦਿੱਤਾ, ਜਿਹੜੀ ਕਿ ਬਹੁਤ ਵਧੀਆ ਖਬਰ ਹੈ। ਅਗਰ ਤੁਹਾਨੂੰ ਕੋਈ ਉੱਥੇ ਜੋਬ ਆਫਰ ਲੈਟਰ ਮਿਲਦਾ ਹੈ ਤਾਂ ਕਾਫੀ ਈਜ਼ੀ ਔਰ ਜਲਦੀ PR ਹੋ ਜਾਂਦੀ ਹੈ। ਇਹ ਜਿਹੜੇ ਤਿੰਨ ਚਾਰ ਸਟੇਟਸ ਹੈਗੇ ਨੇ, Nova Scotia, New Brunswick, Prince Edward Island and Newfoundland and Labrador. Okay, Canada, okay, to maintain the program, maintain the federal government has announced. Launched in 2017, an initial 3-year run. Okay, allowed the pilot allows designated employers in those provinces to hire eligible foreign skilled workers and international graduates to universities and colleges in Atlantic Canada region. ਸੋ ਇਹ ਜਿਹੜੇ ਡੈਜ਼ਿਗਨੇਟਿਡ EMPLOYER ਨੇ, ਇਹ ਤੁਹਾਨੂੰ ਹਾਇਰ ਕਰ ਸਕਦੇ ਨੇ। ਇਹਨੂੰ ਤੁਸੀਂ ਕਲਿੱਕ ਕਰਕੇ ਤੇ Atlantic Immigration Pilot Program had a designated employer. Foreign worker interested in the Atlantic Immigration Pilot Program must receive a job offer from an employer designated by its respective provincial government to take part in the pilot. ਸੋ ਇਹ ਅੱਗੇ ਆ ਕੇ ਤੁਸੀਂ ਦੇਖ ਸਕਦੇ ਹੋ, Newfoundland and Labrador designated employers, Nova Scotia designated employers, Prince Edward Island designated employers, New Brunswick designated. ਹੁਣ ਤੁਸੀਂ ਜਸਟ ਇਹਨੂੰ ਕਲਿੱਕ ਕਰੋ ਉੱਪਰ ਵਾਲੇ ਨੂੰ ਤੇ ਇਹ ਡੈਜ਼ਿਗਨੇਟਿਡ ਜਿਹੜੇ EMPLOYERS ਨੇ, ਉਹਨਾਂ ਦੀ ਜਿਹੜੀ ਹੈ ਨਾ ਇਹ ਲਿਸਟ ਤੁਹਾਡੇ ਸਾਹਮਣੇ ਹੈ। ਇਹਨਾਂ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਇਹਨਾਂ ਨੂੰ ਕੰਟੈਕਟ ਕਰਕੇ ਤੇ ਇਹਦੇ ਵਿੱਚ EMPLOYERS ਦਾ ਨਾਮ ਵੀ ਹੈ, ਲੋਕੇਸ਼ਨ ਵੀ ਹੈ, date of designated, NOC number ਵੀ ਹੈ, ਜਿਹੜੇ ਜਿਹੜੇ ਇਹਨਾਂ ਕੋਲ ਕੰਮ ਦਾ ਹੈਗਾ ਵਰਕ ਪਰਮਿਟ, ਉਹ ਵੀ ਹੈ ਇਹਨਾਂ ਕੋਲ। ਔਰ ਇਹ ਫਿਰ ਅੱਗੇ ਲਾਸਟ ਦੇ ਵਿੱਚ 1 2 3 4 5, ਇਹ ਕਿੰਨੀ ਲੰਬੀ ਲਿਸਟ ਹੈ, 200 ਤੇ 13 ਐਂਟਰੀਜ਼ ਨੇ ਨਿਊ ਫਾਊਂਡਲੈਂਡ ਜਿਹੜਾ ਆਪਣਾ ਇਸ ਲਿਸਟ ਦੇ ਵਿੱਚ, ਨਿਊ ਫਾਊਂਡਲੈਂਡ ਵਾਲੀ ਲਿਸਟ ਦੇ ਵਿੱਚ। ਇਸ ਤਰ੍ਹਾਂ ਹੀ ਅਗਰ ਤੁਸੀਂ ਦੇਖੋਗੇ ਤੇ ਨੋਵਾ ਸਕੋਸ਼ੀਆ ਡੈਜ਼ਿਗਨੇਟਿਡ EMPLOYERS ਦੀ ਜਿਹੜੀ ਲਿਸਟ ਤੇ ਕਲਿੱਕ ਕਰੋਗੇ ਤਾਂ ਇੱਥੇ ਵੀ ਤੁਹਾਨੂੰ ਜੋ ਹੈ ਅੱਗੇ ਇਸ ਤਰ੍ਹਾਂ ਸਾਰੀ ਇਨਫੋਰਮੇਸ਼ਨ ਮਿਲਦੀ ਚਲੀ ਜਾਏਗੀ। ਅਗਰ ਤੁਸੀਂ find out if you are eligible for Canadian immigration, ਇੱਥੇ ਕਲਿੱਕ ਕਰਕੇ ਤੁਸੀਂ ਅੱਗੇ ਦਾ ਦੇਖ ਸਕਦੇ ਹੋ। ਸੋ ਇਸ ਤਰ੍ਹਾਂ ਹੀ Prince Edward Island designated employers, New Brunswick, ਇਹ ਸਾਰਿਆਂ ਦਾ ਤੁਸੀਂ ਚੈੱਕ ਕਰ ਸਕਦੇ ਹੋ। ਸੋ ਇਹ ਬਹੁਤ ਵੱਡੀ ਔਰ ਖੁਸ਼ੀ ਦੀ ਗੱਲ ਹੈ ਔਰ ਬਹੁਤ ਵਧੀਆ ਅਪਡੇਟ ਕੀਤੀ ਹੈ, ਅਪਡੇਟ ਆਈ ਹੈ।
Immigration pilot program ਕਿ ਅਟਲਾਂਟਿਕ ਇਮੀਗ੍ਰੇਸ਼ਨ ਪਾਇਲਟ ਪ੍ਰੋਗਰਾਮ ਜਿਹੜਾ ਹੈ 2021 ਤੱਕ ਗੌਰਮੈਂਟ ਨੇ ਐਕਸਟੈਂਡ ਕਰ ਦਿੱਤਾ ਹੈ। ਇਹਦੇ ਵਿੱਚ 3 ਤੋਂ ਲੈ ਕੇ 5-6 ਮਹੀਨੇ ਦੇ ਵਿੱਚ ਵਿੱਚ ਬੰਦੇ ਦੀ PR ਹੋ ਜਾਂਦੀ ਹੈ। ਸੋ ਬਟ ਇਹਦੇ 'ਚ ਪ੍ਰੋਬਲਮ ਜਿਹੜੀ ਆਉਂਦੀ ਹੈ, ਮੇਜਰ ਪ੍ਰੋਬਲਮ ਇਹੀ ਆਉਂਦੀ ਹੈ ਕਿ ਜਿਸ ਤਰ੍ਹਾਂ ਹੀ ਹੁਣ ਏਜੰਟਾਂ ਨੂੰ ਪਤਾ ਲੱਗਿਆ ਕਿ ਇੱਧਰ ਕੰਮ ਹੈ ਔਰ ਇਹਦੇ 'ਚ ਬਹੁਤ ਜਲਦੀ PR ਹੁੰਦੀ ਹੈ, ਉਹ ਜਿਸ ਤਰ੍ਹਾਂ BC ਦੇ ਵਿੱਚ ਏਜੰਟਾਂ ਨੇ ਪੂਰੀ ਮਤਲਬ ਕੋਹਰਾਮ ਮਚਾਇਆ, ਉੱਦਾਂ ਹੀ ਇਹ ਕੰਮ ਜਿਹੜਾ ਉਹ ਇਹ ਬਾਕੀ ਸਟੇਟਸ ਵੀ ਹੋਣ ਲੱਗ ਗਿਆ। ਜਿੱਦਾਂ BC ਦੇ ਵਿੱਚ 30-30, 40-40, 50-50 ਹਜ਼ਾਰ ਡਾਲਰ ਲਈ ਜਾਂਦੇ ਹੈ, ਉਹੀ ਰੇਟ ਜਿਹੜਾ ਹੁਣ ਹੌਲੀ ਹੌਲੀ ਉਸ ਪਾਸੇ ਵੀ ਹੋਣ ਲੱਗ ਗਿਆ। ਸੋ ਆਹ ਜਿਹੜੀ ਚੀਜ਼ ਮਾੜੀ ਹੋਈ ਹੈ, ਕਿਉਂਕਿ ਸਾਡੇ ਲੋਕੀ ਛਿੱਲ ਲਾਹੁਣ 'ਚ ਇੱਕ ਨੰਬਰ 'ਤੇ ਹੈ, ਤੁਹਾਨੂੰ ਪਤਾ ਹੀ ਹੈ। ਸੋ ਆਹ ਮੇਜਰ ਅਪਡੇਟ ਸੀਗੀ ਜੀ। ਸੋ ਅਗਰ ਤੁਹਾਨੂੰ ਕੋਈ ਚੰਗਾ ਏਜੰਟ ਮਿਲਦਾ ਜਿਹੜਾ ਤੁਹਾਡੀ ਸਾਰੀ ਚੀਜ਼ਾਂ ਤਿਆਰ ਕਰਵਾ ਕੇ ਤੁਹਾਡੀ ਅਪਲਾਈ ਕਰ ਦਿੰਦਾ, ਤੁਹਾਡੇ ਵਾਸਤੇ EMPLOYER ਲੱਭ ਲੈਂਦਾ, ਤੇ ਬਹੁਤ ਚੰਗੀ ਗੱਲ ਹੈ। ਔਰ ਇਹਦੇ 'ਚ ਕੰਮ ਹੋਣ ਦੇ ਚਾਂਸਿਸ ਕਾਫੀ ਹੁੰਦੇ ਆ, ਅਗਰ ਤੁਹਾਨੂੰ ਇੱਕ ਡੈਜ਼ਿਗਨੇਟਿਡ EMPLOYER ਜਿਹੜਾ ਹੈ ਉਹ ਤੁਹਾਡਾ ਕੇਸ ਲੈ ਲੈਂਦਾ ਔਰ ਤੁਹਾਨੂੰ ਜੋਬ ਆਫਰ ਦਿੰਦਾ। ਸੋ ਇਹ ਆ ਜੋ ਇੱਕ ਬਹੁਤ ਮੇਜਰ ਅਪਡੇਟ ਸੀ। ਉਮੀਦ ਹੈ ਕਿ 2021 ਤੱਕ ਪਰਮਾਤਮਾ ਦੀ ਕਿਰਪਾ ਨਾਲ ਕਾਫੀ ਪੰਜਾਬੀ ਜਿਹੜੇ ਨੇ ਇਸ ਦੇ ਵਿੱਚ ਆਉਣਗੇ। ਹਾਂ, ਇਹਦੇ 'ਚ ਹੋਰ ਵੀ find out if you are eligible for any Canadian immigration program। ਅਗਰ ਅਸੀਂ ਸਿਰਫ ਵੈਬਸਾਈਟ ਚੰਗੀ ਤਰ੍ਹਾਂ ਪੜ੍ਹ ਕੇ ਹੀ ਉਹਦੇ 'ਤੇ ਰਿਐਕਟ ਕਰ ਲਈਏ ਤੇ ਉਹਦੇ ਨਾਲ ਵੀ ਸਾਨੂੰ ਬਹੁਤ ਕੁਛ ਚੰਗੀ ਤਰ੍ਹਾਂ ਪਤਾ ਲੱਗ ਜਾਂਦਾ, ਠੀਕ ਹੈ ਨਾ ਜੀ। ਸੋ ਰੀਜਨ ਠੀਕ ਹੈ ਜੀ। ਸੋ ਉਮੀਦ ਹੈ ਇਹ ਅਪਡੇਟ ਜਿਨ੍ਹਾਂ ਜਿਨ੍ਹਾਂ ਵੀਰਾਂ ਨੂੰ ਅੱਜ ਨਹੀਂ ਸੀ ਪਤਾ, ਹੁਣ ਪਤਾ ਲੱਗ ਜਾਏਗੀ। ਔਰ ਜਿਹੜੇ ਮੈਸੇਜ ਕਰਕੇ ਕਹਿੰਦੇ ਸੀ ਭਾਜੀ ਇਸ ਸਾਲ ਇਹ ਬੰਦ ਹੋ ਜਾਣਾ, ਉਹ ਸਾਰਿਆਂ ਵਾਸਤੇ ਗੁੱਡ ਨਿਊਜ਼ ਹੈ ਕਿ ਬੰਦ ਨਹੀਂ ਹੋ ਰਿਹਾ ਔਰ 2021 ਤੱਕ ਚੱਲੇਗਾ। ਸੋ ਵਾਹਿਗੁਰੂ ਦੀ ਮਿਹਰ ਨਾਲ ਜਿਹਦੀ ਜਿਹਦੀ ਕਿਸਮਤ 'ਚ ਹੋਇਆ ਉਹ ਜ਼ਰੂਰ ਆਉਣਗੇ, ਔਰ ਬਾਕੀ ਆਪਣੇ ਆਪਣੇ ਹਿੱਸੇ ਦੀ ਮਿਹਨਤ ਕਰੋ। ਅਤੇ ਆਹ ਜਿਹੜੀ ਕੈਨੇਡਾ ਇਮੀਗ੍ਰੇਸ਼ਨ ਨਿਊਜ਼ ਲੈਟਰ ਹੈ, ਇਹਨੂੰ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ। ਇਹਦੇ ਨਾਲ ਤੁਹਾਨੂੰ ਜੋ ਵੀ ਹੈ ਉਹ ਮਿਲਦੀ ਰਹੇਗੀ ਅਪਡੇਟ, ਹੈ ਨਾ। ਔਰ ਦੇਖੋ, ਇਹਨਾਂ ਨੇ ਸਭ ਤੋਂ ਉੱਪਰ ਹੀ ਲਗਾ ਰੱਖਿਆ ਹੈ Express Entry discover if you are eligible। So ਇਹਨੂੰ ਕਲਿੱਕ ਕਰਕੇ ਤੁਸੀਂ ਆਪਣੇ ਕੈਲਕੂਲੇਟਰ ਦੇ ਪੁਆਇੰਟਸ ਕਾਊਂਟ ਕਰਕੇ ਤੁਸੀਂ ਦੇਖ ਸਕਦੇ ਹੋ ਕਿ ਮੈਂ ਐਲੀਜੀਬਲ ਹੈਗਾ ਕਿ ਨਹੀਂ। ਸੋ ਉਮੀਦ ਹੈ ਜੀ ਆਉਣੇ ਵਾਲੇ ਟਾਈਮ 'ਚ ਇਹ ਕਾਫੀ ਅੱਛਾ ਹੋਏਗਾ ਔਰ ਵਾਹਿਗੁਰੂ ਮਿਹਰ ਕਰੇ ਔਰ ਕਾਫੀ ਜਿਹੜੇ ਵੀਰ ਹੈ ਉਹਨਾਂ ਦਾ ਜੋ ਹੈ ਇਹ ਆਪਣਾ ਸੁਪਨਾ ਪੂਰਾ ਹੋਵੇ ਕੈਨੇਡਾ ਆਉਣ ਦਾ। ਆਲ ਦੀ ਬੈਸਟ ਜੀ, ਸਤਿ ਸ਼੍ਰੀ ਅਕਾਲ।